ਪੰਜਾਬ ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਿੰਦਰ ਸਿੰਘ ਤੱਕੜ ਲੈ ਕੇ ਹਾਜ਼ਰ ਹਾਂ ਐਜੰਡਾ ਸਤਿ ਸ਼੍ਰੀ ਅਕਾਲ ਨਮਸਕਾਰ ਦਾ ਬਰਦਾਇ ਮੋਹਾਲੀ ਪੁਲਿਸ ਦੀ ਠੱਗ ਇਨਸਪੈਕਟਰਨੀ ਅਮਨ ਜੋਤ ਕੌਰ ਸੰਧੂ ਦੇ ਫਰੋਤੀ ਮਾਮਲੇ 'ਚ ਕੁਝ ਹੋਰ ਆਡੀਓ ਵੀਡੀਓ ਰਿਕਾਰਡਿੰਗਸ ਪ੍ਰਾਪਤ ਹੋਈਆਂ ਨੇ ਇਹਨਾਂ ਰਿਕਾਰਡਿੰਗਸ ਦੇ ਆਧਾਰਿਤ ਅੱਜ ਦੀ ਖਬਰ ਹੋਏਗੀ ਤੁਸੀਂ ਲਗਾਤਾਰਤਾ ਬਣਾਉਣ ਲਈ ਐਪੀਸੋਡ ਨੰਬਰ 494 ਅਤੇ 499 ਜ਼ਰੂਰ ਦੇਖ ਲਓ ਇਟ ਇਜ਼ ਆਰ ਐਕਸਕਲੂਸਿਵ ਨਿਊਜ਼ ਰਿਪੋਰਟ ਹੁਣ ਖਬਰ ਵਿਸਤਾਰ ਚ ਪਿਛਲੇ ਐਪੀਸੋਡ 499 ਚ ਤੁਸੀਂ ਤਿੰਨ ਆਡੀਓ ਵੀਡੀਓ ਰਿਕਾਰਡਿੰਗਸ ਦੇਖੀਆਂ ਜਿਸ ਦੇ ਵਿੱਚ 50 ਲੱਖ ਰੁਪਏ ਦੀ ਫਰੋਤੀ ਮੰਗਣ ਬਾਰੇ ਗੱਲਬਾਤ ਕੀਤੀ ਗਈ ਸੀ ਇਹ ਅਮਨਜੋਤ ਕੌਰ ਇੰਸਪੈਕਟਰ ਸਾਈਬਰ ਸੈੱਲ ਦੀ ਇੰਚਾਰਜ ਇਨ ਦੀ ਆਫਿਸ ਆਫ ਐਸਐਸਪੀ ਮੋਹਾਲੀ ਸੰਦੀਪ ਗਰਗ ਉਹ ਜੋ ਕੰਮ ਕਰ ਰਹੀ ਹੈ ਤੇ ਫਿਰ ਤੁਸੀਂ ਇਹਨਾਂ ਰਿਕਾਰਡਿੰਗਸ ਦੇ ਵਿੱਚ ਗੱਲਬਾਤ ਪਲਕ ਦੇਵ ਐਡਵੋਕੇਟ ਨਾਲ ਹੁੰਦੀ ਸੁਣੀ ਸੀਗੀ ਜੋ ਇਸ ਇੰਸਪੈਕਟਰੀ ਨੇ ਕੀਤੀ ਤੇ ਫਿਰ ਤੀਜੀ ਜਿਹੜੀ ਰਿਕਾਰਡਿੰਗ ਸੀ ਉਸ ਦੇ ਵਿੱਚ ਏਆਈਜੀ ਵੈਜਲੈਂਸ ਬਿਊਰੋ ਫਲਾਈਂਗ स्क्वाड 1 ਮਨਮੋਹਨ ਸ਼ਰਮਾ ਸੁਨੀਤਾ ਕਪੂਰੀਆ ਵਾਈਫ ਆਫ ਅਕਿਊਜ਼ਡ ਵਿਜੇ ਰਾਜ ਕਪੂਰੀਆ ਨਾਲ ਗੱਲਬਾਤ ਕਰਦੇ ਨਜ਼ਰ ਆਉਂਦੇ ਆ ਇਹ ਸਾਰਾ ਕੁਝ ਤੁਸੀਂ ਇਸ ਕਰਕੇ ਸੁਣਿਆ ਕਿਉਂਕਿ ਐਡੀਸ਼ਨਲ ਸੈਸ਼ਨ ਜੱਜ ਸੰਦੀਪ ਸਿੰਘਲਾ ਨੇ ਇਸ ਇਨਸਪੈਕਟਰਿੰਗ ਦੇ ਵਿਰੁੱਧ ਪਰਚਾ ਦਰਜ ਕਰਨ ਦੇ ਆਦੇਸ਼ ਦਿੱਤੇ ਸੀ ਹੁਣ ਇਹਨਾਂ ਤਾਜ਼ਾ ਰਿਕਾਰਡਿੰਗਸ ਚ ਪਤਾ ਚੱਲੇਗਾ ਕਿ ਇਨਸਪੈਕਟਰ ਨੀ ਅਮਨ ਜੋਤਕਰ ਸੰਧੂ ਨੇ ਕਿਸੇ ਸੀਕ੍ਰੇਟ ਫੋਨ ਤੋਂ ਹਵਾਲਾ 30 ਵਜੇ ਰਾਜਕਪੂਰੀਆ ਦੀ ਗੱਲਬਾਤ ਉਸ ਦੀ ਘਰ ਵਾਲੀ ਨਾਲ ਬੇਬਾਕੀ ਨਾਲ ਕਰਵਾਈ ਉਸ ਦੀ ਸਹਿਯੋਗੀ ਦੋਸਤ ਐਡਵੋਕੇਟ ਪਲਕ ਦੇਵ ਨਾਲ ਕਰਵਾਈ ਜੋ ਕਿ ਫੈਮਿਲੀ ਫਰੈਂਡ ਹੈ ਇਟਸ ਹਾਈਟ ਆਫ ਸਕੈਂਡਲ ਬਾਈ ਸਕੈਮ ਰਿਡਨ ਮੁਹਾਲੀ ਪੁਲਿਸ ਜਿਹੜੀ ਪਹਿਲੀ ਆਡੀਓ ਰਿਕਾਰਡਿੰਗ ਤੁਸੀਂ ਸੁਣ ਰਹੇ ਹੋ ਉਹ 1 ਮਿੰਟ ਤੇ 15 ਸਕਿੰਡ ਦੀ ਹੈ ਉਸ ਦੇ ਵਿੱਚ ਵਿਜੇ ਰਾਜ ਕਪੂਰੀਆ ਆਪਣੀ ਘਰ ਵਾਲੀ ਸੁਨੀਤਾ ਉਰਫ ਸਨੀਨਾ ਗਲਤ ਕਰਦਾ ਹੈ ਅਤੇ ਪੈਸੇ ਟਰਾਂਸਫਰ ਕੀਤੇ ਜਾਣ ਬਾਰੇ ਦੱਸ ਰਿਹਾ ਕਿ ਮੈਂ ਕੀਤੇ ਆ ਸਪਸ਼ਟ ਹੈ ਕਿ ਜਦੋਂ ਹਵਾਲਾ 30 ਪੈਸੇ ਦੀ ਗੱਲ ਹਵਾਲਾ ਚ ਬਹਿ ਕੇ ਘਰ ਵਾਲੀ ਨਾਲ ਕਰੇਗਾ ता ओके इस मकसद नारा इट नीड्स नो फर्दर एक्सप्लेनेशन हंजे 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 मैंने आपको ट्रांसफर किए कुछ पैसे अच्छा हंजे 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 नहीं बैंग हेलो हंजे हंजे अच्छा मैम चार्ज देना है अ uh, सनी आप अभी क्या सिचुएशन है मुझे थोड़ा सा बताओगे सो दैट आई कैन प्लान अकॉर्डिंगली आई कैन लाइव यू कॉर्डिंग मतलब क्या सिचुएशन व्हाट डू यू वांट टू नो पैसों के बारे में तीन से क्या बात हुई हाँ किससे किससे बात तो हुई वकील से बात क्या हुई है यार हमें तो यही बोला था उन्होंने कि ये कॉल करेंगे एस एच ओ कॉल करेंगे उनको कि कितने पैसे में बात होती है फाइनल हाँ जी हाँ जी हाँ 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 तो कहाँ तो है कोई वकील का फोन नहीं आया कुछ नहीं आया उन्होंने यू आर इन साइड कभी तुम्हारे पास फोन नहीं है कभी तुम्हारे पास फोन आ ऑडियो वीडियो रिकॉर्डिंग एक मिनट सैतीस सेकंड दी है ਇਸ ਜਿਹ ਪਹਿਲੀ ਆਵਾਜ਼ ਵਜੇ ਰਾਜਕਪੂਰੀਆ ਦੀ ਹੈ ਤੇ ਪਿੱਛੇ ਇੱਕ ਮੱਧਮ ਆਵਾਜ਼ ਆ ਰਹੀ ਹੈ ਜਿਹੜੀ ਕਿ ਇਨਸਪੈਕਟਰ ਨੀ ਅਮਨਜੋਤ ਕੌਰ ਸੰਧੂ ਦੀ ਹੈ ਤੇ ਉਹ ਉਹਦੇ ਨਾਲ ਗੱਲਬਾਤ ਕਰਦਾ ਹੈ ਉਸ ਤੋਂ ਬਾਅਦ ਫੇਰ ਗੱਲਬਾਤ ਉਹ ਆਪਣੀ ਘਰ ਵਾਲੀ ਨਾਲ ਕਰਦਾ ਹੈ ਹਾਂਜੀ ਮੈਮ ਹਾਂਜੀ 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 ਮੈਮ ਕੁਛ ਨਹੀਂ उससे वो तो वेट कर रहा है वो आपके फोन की वेट कर रहा है आप एक बार फोन कर लो प्लीज क्योंकि आपने कल लो और शायद कल लो आपने उनको बोला होगा ना कि आप फोन करके बताओगे हाँ जी ठीक है मैम हाँ जी विजय मेरे को तो किसी आ, बात पे भरोसा नहीं हो रहा है यार क्या हो रहा है क्या नहीं हो रहा है I know, I know, सनी ये सिचुएशन ही थोड़ी सी ऐसी है बट uh, इसीलिए मैंने बोला था आर यू श्योर यू आर व्हाट यू आर डूइंग इज यू आर श्योर अबाउट इट मैं इसीलिए बोल रहा हूं अब कि तुम कुछ भी करोगे मुझे बिना बताए प्लीज मत करना मैं कुछ नहीं कर रहा मैं तभी तो आ, बोल रहा हूं कि एक बार आप आ जाओ हम्म एक बार आ जाओ ताकि हम जो भी चीजें हैं वो कर सके हम किसी से कोई उधार नहीं लेंगे मैं तुम्हें पहले बता रही हूँ मेरी बात प्लीज डोंट टेक प्रेशर ऑन योरसेल्फ इट्स ओके हाँ मैं आती हूँ मैं आती हूँ फिर बात करते हैं ठीक है हाँ ठीक है तीजी रिकॉर्डिंग एक मिनट तेरह सेकंड दी है इस विजय राज कपूरिया जो कि एक्यूज्ड है अपनी सहयोगी एडवोकेट पलक देव ना गलबात कर रहे हैं ਉਸ ਨੂੰ ਥਾਣੇ ਦੇ ਵਿੱਚ ਬੁਲਾ ਰਿਹਾ ਹੈ ਪੁਲਿਸ ਆਓ ਅਸੀਂ ਅੱਗੇ ਪਾਲਕ ਕਹਿੰਦੀ ਹੈ ਕਿ ਲੋਨ ਨਹੀਂ ਲੈਣਾ ਵਿਜੇ ਅਸੀਂ ਕਰਜ਼ਾ ਚੱਕ ਕੇ ਪੁਲਿਸ ਵਾਲਿਆਂ ਨੂੰ ਪੈਸੇ ਨਹੀਂ ਦੇਣੇ ਹੋ ਜਾ ਤੂੰ ਠੀਕ ਹੈ ਨਾ ਹਾਂ ਹਾਂ ਇਹ 몰 ਤੱਕ ਬਾਕੀ ਸਾਰੇ ਠੀਕ ਹੈ ਹਾਂ ਤੱਕ ਹੁਣ ਲੋਕੋ ਕੋ ਕਿਸੇ ਕੋ ਮਾਰਾ ਹੈ कल मारा था थोड़ा बहुत परसों भी मारा था कल भी मारा था ऊपर से पैसे भी दो यार क्या चल क्या रहा है नहीं नहीं परसों नहीं परसों नहीं कल ही मारा था क्यों परसों उस दिन कल भी तो कोर्ट में यही रो रहे थे कि पैर सुझा रखे हैं हमारे मार मार के ये हाँ ये कल वो कल ही किया था आने च, जाने से पहले व्हाट द फक पैसे कितने कह रहे हैं तो आजा मैं तभी उधर से बात करता हूँ ना तभी बुलाया आजा तो क्योंकि अकेले अकेले बंदे से तो अरेंजमेंट होना प्रॉब्लम ये है कि कल सैटरडे कल फ्राइडे था चार साढ़े चार बज चुके थे ठीक है आज लोहड़ी की छुट्टी है सेकंड सैटरडे है अकाउंटो से भी करें कहाँ से करें यार प्रॉब्लम ये है कि अकाउंट कर भी देगा मान ले ठीक है आ, किसी को मैं भी कर दूंगी कल तो किसी को कैश कहाँ से लाएंगे इतना चौथी रिकॉर्डिंग बहुत छोटी है सिर्फ चालीस सेकेंड भी है ਇਸ ਦੇ ਵਿੱਚ ਐਡਵੋਕੇਟ ਪਲਕ ਦੇਵ ਜਿਸ ਨੇ ਸਾਰੇ ਮਾਮਲੇ ਦੀ ਪੈਰਵਾਹੀ ਕੀਤੀ ਉਹ ਵਿਜੇ ਨਾਲ ਗੱਲ ਕਰਦੀ ਹੈ ਵਿਜੇ ਨੂੰ ਪੁੱਛਦੀ ਹੈ ਕਿ ਕੀ ਤੂੰ ਬਾਹਰ ਹੈ ਉਹ ਕਹਿੰਦਾ ਨਹੀਂ ਮੈਂ ਅੰਦਰ ਆ ਮੈਂ ਮੈਡਮ ਨੂੰ ਰਿਕੁਐਸਟ ਕੀਤੀ ਹੈ ਕਿ ਮੈਂ ਗੱਲ ਕਰਨੀ ਹੈ ਤੇ ਉਹਨਾਂ ਨੇ ਫੋਨ ਦਿੱਤਾ ਤੇ ਇਹ ਫੋਨ ਥਿਸ ਟਾਈਮ ਉਹਦਾ ਆਪਣਾ origignal ਫੋਨ ਜਿਹੜਾ ਕਿ ਪੁਲਿਸ ਨੇ ਜਮ੍ਹਾਂ ਕਰਵਾ ਲਿਆ ਹੁੰਦਾ ਉਹਦੇ ਤੋਂ ਗੱਲਬਾਤ ਹੋ ਰਹੀ ਹੈ हेलो हाँ जी हेलो आर यू आउट हेलो हाँ जी बाहर नो नो आई नहीं नहीं हाँ मतलब थाने में हूँ बट आई रिक्वेस्टेड मैम टू गिव मी माय फोन मैं क्या मैम मैंने क्लाइंट्स को भी इनफॉर्म करना और आई नीड टू टॉक टू माय वाइफ एज वेल ओके सो शी अलाउड इट हाँ सो कैन यू कम हाँ हाँ बाय आई आई गॉट अ कॉल फ्रॉम सनी अभी हाँ हां की आने के लिए बट मुझे लगा कि इसी अच्छा वो अभी आई नहीं है हेलो 5वी रिकॉर्डिंग 1 मिनट 42 सेकंड दी है इस जो विजय और उसकी घर वाली सुनीता ਗੱਲਬਾਤ ਕਰ ਰਹੇ ਨੇ सुनीता ਕਹਿੰਦੀ ਹੈ ਕਿ ਮੇਰੀ ਮਾਂ ਦੇ ਖਾਤੇ 'ਚ ਵੀ ਇੰਨੇ ਪੈਸੇ ਨਹੀਂ ਕੁਝ ਆਈਡੀਆ ਤਾਂ ਦੇ ਵਜੇ ਕਿੰਨੇ ਪੈਸੇ 'ਚ ਗੱਲ ਮੁੱਕੂਗੀ ओ फिर कहंदा है 25 के आसपास गल होएगी हेलो हां जी हां जी विजय बोल रहा हूं हां जी विजय तुम्हारे फोन तुम्हारे फोन कहाँ है यार मेरे फोन अपने अंदर है हां जी अच्छा तो देखने के मिलने आ दो ना प्लीज क्या हुआ मैं थोड़ा सा बात कर नहीं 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 जस्ट टेल मी क्या हो रहा है अंदर मेरे को कुछ नहीं समझ आ रहा है जस्ट टेल मी प्लीज यू कम एंड विल टॉक

So that is why saying, एक बार मैं बात करके, बात करके करता ना कितने पैसे कट मुझे just me an idea, please, पैसों का बताओ मुझे मुझे मैं क्या कहां से क्या से करना है इसीलिए so, हूँ फोन पे नहीं हो सकती ये सारी conversations. Please, come and we'll talk. I'll explain you. मुझे बताओगे विजय प्लीज दाइव के आसपास ठीक है सो दैट इज व्हाट आई एम सेइंग यू कम आई नो तुम्हारे लिए ये सब करना बहुत डिफिकल्ट है बट दैट इज व्हाट आई एम सेइंग आ जाओ एंड वी विल टॉक फाइन आ जाओ सेम रिकॉर्डिंग सिर्फ 14 सेकंड दी है एडवोकेट पलक देव अतिक गनमैन जो कि अमनजोत कौर संधू ਨਾ ਹੁੰਦਾ ਉਹ ਬਰੀਫ ਜੀ ਗੱਲਬਾਤ ਕਰਦੇ ਆ ਸੁਣੋ हां जी <laughs> मैम फोन आया था आपका अच्छा ये मुझे अमन जोत तो मैम ने नंबर दिया था तो इसलिए आपको कॉल उस टाइम पे किया होगा वो मिस्ड कॉल थी ओके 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 गुड इवनिंग मैम गुड इवनिंग और तुसी सुनो पुरानिया रिकॉर्डिंग्स जेडिया एपिसोड 499 में चला चुके हैं एट द कॉस्ट ऑफ रेपिटेशन भावे पुरानिया ने पर वो बहुत अहम ने टू पुट द न्यूज़ इन परस्पेक्टिव ਇਹ ਪੁਰਾਣੇ ਐਪੀਸੋਡ ਚ ਤੁਸੀਂ ਜਦੋਂ ਵੇਖੋਗੇ ਤਾਂ ਗੱਲਬਾਤ ਹੋ ਰਹੀ ਆ ਪਲਕ ਅਤੇ ਇਨਸਪੈਕਟਰ ਨੀ ਅਮਨ ਜੋਤਕਰ ਸੈੰਧੂ ਦੀ ਪੁੱਛ ਰਹੀ ਆ ਕਿ ਅਰੇਂਜਮੈਂਟ ਹੋ ਗਿਆ ਪੈਸੀ ਟਕੇ ਦਾ ਤੇ ਫਿਰ ਅਗਲੀ ਜਿਹੜੀ ਆਡੀਓ ਵੀਡੀਓ ਰਿਕਾਰਡਿੰਗ ਹੈ ਉਹ 3 ਮਿੰਟ 18 ਸੈਕਿੰਡ ਦੀ ਹੈ ਬਿਟਵੀਨ ਸੁਨੀਤਾ ਵਾਈਫ ਆਫ ਵਿਜੇ ਰਾਜ ਕਪੂਰੀਆ ਅਤੇ ਮਨਮੋਨ ਸ਼ਰਮਾ اے ਆਈਜੀ ਵਿਜੀਲੈਂਸ ਬਿਊਰੋ ਫਲਾਈਂਗ ਸਕੁਆਡ 1 ਅਮਨ ਜੋਤ ਕੋਰ ਸੰਧੂ ਨੂੰ ਏ.ਆਈ.ਜੀ ਸਾਹਿਬ ਪੁਰਾਸ਼ਟ ਦੱਸਦੇ ਐ ਸ਼ਬਦ ਕਹਿੰਦੇ ਆ ਜੀ ਕਰਪਟ ਔਰਤ ਐ ਪਰ ਐਸ ਯੂ ਨੋ ਉਹਨਾਂ ਵੱਲੋਂ ਲਾਇਆ ਟਰੈਪ ਤਸਰ੍ਹਾਂ ਸਰ ਫੇਲ ਹੋ ਗਿਆ ਸੀ ਹੈਲੋ ਜੀ ਮੈਂ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਹੋ ਗਈ ਆਪਕੀ ਮੀਟਿੰਗ ਹਾਂ ਜੀ ਮੈਮ ਮੀਟਿੰਗ ਤਾਂ ਹੋ ਗਈ ਬਟ ਦੇ ਮੇਕ ਕੋ ਕੁਛ थोड़ी बहुत प्रॉब्लम्स आ रही हैं क्योंकि सबके अकाउंट ट्रांसफर्स ये वो करने में एक दिन की अकाउंट लिमिट्स भी हैं और है कैश इतना इकट्ठा रेंज नहीं हो पा रहा चलो कब तक हो जाएगा मैम मुझे मंडे तक चाहिए होगा आप अगर अगर आप कर सकते हो मेरे को मंडे तक का टाइम दे दो वंस द बैंक्स ओपन ना मेरे लिए सारी चीजें मंडे का ही बोला है आपको हां अच्छा ठीक है फिर मंडे का हाँ बिकॉज वो विजय कह रहा था अभी मैंने कहा एकदम से तो तुम मैं कुछ भी नहीं कर सकती विजय यू कांट एक्सपेक्ट मैंने बोल दिया उसे मंडे का अच्छा बोल दिया ठीक है वो मेरे हाँ, हाँ। वो ही वाज कॉलिंग अगेन उसके लिए uh, मुंशी कहा like, अभी तो हम तेरे सामने से निकले हैं कल भी साढ़े चार पांच वही पे बच गए थे आज लोहड़ी की छुट्टी थी How do do you expect um, us to do everything? everything. doing doing that only else आप, uh -huh. give me a call on this number ठीक Either ठीक. my gunman डू uh, कर लेगा वो एवरी मंडे को, को. हाँ जी हांजी नॉट Okay इशोक okay, हेलो okay. Okay. हेलो हाँ जी हाँ, हाँ, ए, कौन बोल रही मैं आप कौन बोल रहे हो मनमोहन शर्मा बोल रहे, ए, जी, जी रहे हाँ जी हाँ जी सर हाँ जी हाँ, हाँ जी सर मैं ऐसा नहीं बोल रहे हूँ विजय की वाइफ हाँ जी अच्छा जी हाँ जी हाँ जी हाँ जी हाँ जी इसमें क्या है हाँ जी सर क्या बात है मुझे थोड़ी सी ब्रीफ कर दो सर आपने एफआईआर तो देख लिया होगा हाँ जी हाँ जी हाँ जी।, हाँ जी तो सर इसमें ना इनको मतलब ये बच्चों के मुँह से ये उगलवा रहे हैं कि मतलब बेसिकली इनके पास सच मतलब कोई इनको मिल नहीं रहा कुछ जो ये ढूंढ रहे हैं पता नहीं और पैसे मांग रहे हैं बेसिकली और इन्होंने फोर ट्वेंटी लगा दी है सिक्सटी सिक्स लगा दिया है हमारा सर ऑफिस रोक दिया हुआ है अंदर बच्चों को चीज़ अंदर, चीज़। अंदर... सर पहले तो पचास लाख मांगा हाँ जी फिर उसके बाद अब हाँ जी मांगे सर मुझे देखो ये पुलिस सिस्टम का मुझे नहीं पता लेकिन वहाँ पे जो एस एच ओ बैठी है बात उनके थ्रू ही हो रही है कोई लेडी है हाँ जी सर लेडी है कोई उनका नाम अमन जोत है शायद होगी तो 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 हाँ जी तो वो कहती मेरे को ऊपर भी देने हैं पैसे मेरे से पचास लाख से कम नहीं होगा सर अभी आज ना उन्होंने बच्चों को उन्होंने फोन पकड़ा दिए हैं उनके फोन पकड़ा दिए उनके घर में फोन करवा रही है कि तो अब आज मतलब मेरे तो अभी तक रोए ही नहीं भी, हाँ जी भी भी हम दे देते हैं हैं सर मैं तो यही बोला कि हम इकट्ठे कर सकते हैं देख रहे हैं किससे उधार लें किससे क्या करें हाँ जी तो अब मेरे हस्बैंड का फ़ोन आया है कि वो कह रहे हैं कि कोई बात नहीं उनको मतलब क्या प्रेशराइज़ किया हुआ है अंदर क्या प्रेशर डाला है क्या क्या टॉर्चर कर रहे हैं मार रहे हैं और वो कह रहे हैं कि तू तो एक बार पुलिस स्टेशन आ जा फिर मैं तेरे को बताता हूँ कि कैसे क्या करना है तो मैंने कहा फिर कितने पैसे मांग रहे हैं ये लोग क्या है तो लास्ट मेरी बात यह है कि पच्चीस लाख मांग रहे हैं जी सर ये कोई ज़माना है ये अभी कोई टाइम है आजकल इतना इतनी करप्शन का कि एक एसएचओ लेवल का बंदा इतने पैसे मांग रहा है किस चीज़ के सर

ਸੇ ਸਾਰਾ ਪੈਸਾ ਵਾਈਟ ਵਿੱਚ ਆਤਾ ਹੈ ਸੂਤਰਾ ਤੋਂ ਪ੍ਰਾਪਤ ਹੋਈ ਜਾਣਕਾਰੀ ਮੁਤਾਬਕ ਤੁਹਾਨੂੰ ਦੱਸਦੇ ਆ ਕਿ ਜਿਸ ਗੁਪਤ ਫੋਨ ਦੀ ਵਰਤੋਂ ਕਰਕੇ ਥਾਣੇਦਾਰਨੀ ਅਮਨਜੋਤ ਕੌਰ ਸੰਧੂ ਗੱਲਾਂ ਕਰਦੀ ਹੈ ਤੇ ਹਵਾਲਾਤਿਆਂ ਦੀ ਗੱਲਬਾਤ ਅੱਗੇ ਕਰਾਉਂਦੀ ਆ ਉਹ ਦਰਸਲ ਫੋਨ ਇੱਕ ਕਾਂਸਟੇਬਲ ਦਾ ਹੈ ਉਹ ਕੁੜੀ ਖਰੜ ਪੋਸਟਡ ਹੈ ਅਤੇ ਅਮਨਜੋਤ ਕੌਰ ਸੰਧੂ ਦੀ ਉਹ ਮਾਸੀ ਦੀ ਕੁੜੀ ਆ ਇਹ ਫੋਨ ਮਾਸੀ ਦੀ ਕੁੜੀ ਦੇ ਘਰ ਵਾਲੇ ਦਾ ਯਾਨੀ ਕਿ ਅਮਨ ਜੋਤ ਕੌਰ ਦੇ ਜੀਜੇ ਦਾ ਫੋਨ ਹੈ ਇਹ ਫੋਨ ਲਗਾਤਾਰ ਹੁਣ ਬੰਦ ਆ ਰਿਹਾ ਪਰ ਜੇ ਤਫਤੀਸ਼ ਹੋਵੇ ਤਾਂ ਇਹਦੀਆਂ ਜਿਹੜੀਆਂ ਸੀਡੀਆਰ ਜਿਹਨੂੰ ਕਹਿੰਦੇ ਕਾਲ ਡਿਟੇਲ ਰਿਕਾਰਡਸ ਉਹ ਦੱਸਣਗੇ ਕਿ ਇਹ ਫੋਨ ਕਿੱਥੇ ਕਿੱਥੇ ਰਿਹਾ ਲੋਕੇਸ਼ਨ ਕੀ ਰਹੀ ਪਰ ਜੇ ਕੋਈ ਤਫਤੀਸ਼ ਕਰੇ ਤੇ ਫੇਰ ਲੱਗੂਗਾ ਪਤਾ ਲਓ ਹੁਣ ਥਾਣੇਦਾਰਨੀ ਦੀ ਲੁਧਿਆਣੇ ਵਾਲੀ ਕਹਾਣੀ ਦੀਆਂ ਕੁਝ ਖਬਰਾਂ ਤੁਹਾਨੂੰ ਦਿਖਾਉਂਦੇ ਆ ਪਹਿਲੀ ਖਬਰ ਟਾਈਮਜ਼ ਆਫ ਇੰਡੀਆ ਲੁਧਿਆਣਾ ਡੇਟਲਾਈਨ ਲਿਖਦੇ ਆ ਇਹ ਡੇਜ਼ ਆਫਟਰ ਐਸਚੋਸ ਪੋਸਟਿੰਗ ਕਾਪ ਸਸਪੈਂਡਡ ਇਨ 올ਡ ਬ੍ਰਾਈਬਰੀ ਕੇਸ ਇਹ ਜਦੋਂ ਉੱਥੇ ਸਸਪੈਂਡ ਹੋਈ ਆ ਤੇ ਉਦੋਂ ਲੁਧਿਆਣੇ ਦੇ ਕਮਿਸ਼ਨਰ ਆਫ ਪੁਲਿਸ ਡੀਆਈਜੀ ਰੈਂਕ ਦੇ ਵਿੱਚ ਮਨਦੀਪ ਸਿੱਧੂ ਸੀ ਜੋ ਕਿ ਇੱਕ ਬਹੁਤ ਹੀ ਸਿਆਣੇ ਅਤੇ ਇਮਾਨਦਾਰ ਅਫਸਰ ਮਹਿਕਮੇ ਦੇ ਵਿੱਚ ਗਿਣੇ ਜਾਂਦੇ ਆਂ ਅਗਲੀ ਖਬਰ ਹਿੰਦੀ ਅਖਬਾਰ ਜਾਗਰਨ ਦੀ ਹੈ ਲਿਖਦੇ ਆਂ ਲੁਧਿਆਣਾ ਮੇ ਥਾਣਾ ਸਰਾਬਾ ਨਗਰ ਕੀ ਐਸਐਚਓ ਸਸਪੈਂਡ ਰਿਸ਼ਵਤ ਲੈਣੇ ਕੇ ਲਗੇ ਥੇ ਦੋਸ਼ ਏਡੀਜੀਪੀ ਕੇ ਪੱਤਰ ਪਰ ਕਮਿਸ਼ਨਰ ਪੁਲਿਸ ਕੀ ਕਾਰਵਾਈ ਅਗੇਨ ਟੂ ਰਿਪੀਟ ਮਨਦੀਪ ਸਿੱਧੂ ਕਮਿਸ਼ਨਰ ਪੁਲਿਸ ਸਾਬਕਾ এবੀਪੀ ਨਿਊਜ਼ ਪੰਜਾਬੀ ਉਹ ਲਿਖਦਾ ਰਿਸ਼ਵਤ ਦੇ ਕੇਸ ਚ ਕਿਰੀ ਮਹਿਲਾ ਐਸਐਚਓ ਅਮਨਜੋਤ ਕੌਰ ਪੁਲਿਸ ਕਮਿਸ਼ਨਰ ਨੇ ਕੀਤੀ ਸਸਪੈਂਡ ਸਟਾਜ ਦੀਆਂ ਤਾਜ਼ਾ ਰਿਕਾਰਡਿੰਗਸ ਜੋ ਤੁਸੀਂ ਸੁਣੀਆਂ ਉਹ ਦਰਸਾਉਂਦੀਆਂ ਨੇ ਕਿ ਕਿਵੇਂ ਇਸ ਔਰਤ ਐਸਚੋ ਨੇ ਸ਼ਰਿਆਮ ਲੁੱਟ ਮਚਾਈ ਹੋਈ ਹੈ ਇਨ ਕਸਟਡੀ ਮੁਲਜ਼ਮਾਂ ਦੀ ਗੱਲਬਾਤ ਉਹਨਾਂ ਦੇ ਘਰਦਿਆਂ ਨਾਲ ਕਰਾਉਂਦੀ ਆ ਇੰਟਰਨੈਟ ਵੀ ਪ੍ਰੋਵਾਈਡ ਕਰਦੀ ਆ ਤੇ ਪੈਸੇ ਟਰਾਂਸਫਰ ਕਰਾਉਂਦੀ ਆ ਫਿਰ ਐਡਵੋਕੇਟ ਪਲਕ ਦੇਵ ਜਿਸ ਨੂੰ ਕਿ ਉਹ ਰੁਕਣਾ ਚਾਹੁੰਦੀ ਹੈ ਕਿ ਪੈਰਵਾਈ ਨਾ ਕਰੇ ਮਾਮਲੇ ਦੀ ਉਹਨੂੰ ਸਮਨ ਭੇਜ ਕੇ ਡਰਾਉਣ ਦੀ ਕੋਸ਼ਿਸ਼ ਕਰਦੀ ਆ ਵੈਜੀਲੈਂਸ ਬਿਊਰੋ ਦੇ AIG ਮਨਮੋਨ ਸ਼ਰਮਾ 13124 ਨੂੰ ਜਾਣਕਾਰੀ ਪ੍ਰਾਪਤ ਹੋਣ ਦੇ ਬਾਵਜੂਦ ਅਪ੍ਰੈਲ 3 2024 ਤੱਕ ਡੱਕਾ ਤੋੜਦੇ ਨਹੀਂ ਜਦੋਂ ਫਿਰ ASJ ਯਾਨੀ ਕਿ ਐਡੀਸ਼ਨਲ ਸੈਸ਼ਨ ਜੱਜ ਸੰਦੀਪ ਸਿੰਘਲਾ ਪਰਚਾ ਦਰਜ ਕਰਨ ਦੇ ਆਦੇਸ਼ ਦਿੰਦੇ ਨੇ ਤੇ ਅੱਗੇ ਤੁਹਾਨੂੰ ਦੱਸਦੇ ਆ AIG ਮਨਮੋਨ ਸ਼ਰਮਾ ਤੱਥਾਂ ਨੂੰ ਤੋੜ ਮਰੋੜ ਕੇ ਆਪਣੀ ਰਿਪੋਰਟ ਚ ਅਦਾਲਤ ਨੂੰ ਕਹਿੰਦੇ ਆ ਕਿ ਜੁਰਮ ਬਣਦਾ ਨਹੀਂ ਕਿਉਂਕਿ ਸੁਨੀਤਾ ਜੇਲ੍ਹ ਚੋਂ ਬਿਆਨ ਦੇ ਰਹੀ ਹੈ ਕਿ ਆਵਾਜ਼ ਉਸ ਦੀ ਨਹੀਂ ਤੇ ਪੰਜਾਬੀ ਉਹ ਪੜਨ ਜਾਣਦੀ ਨਹੀਂ ਹੋਰ ਏ ਏ ਆਈਜੀ ਮਨਮੋਨ ਸ਼ਰਮਾ ਉਹ ਸ਼ਖਸ ਨੇ ਜਿਨ੍ਹਾਂ ਨੇ ਕਿਸੇ ਵਕਤ ਕਾਂਗਰਸੀ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਗ੍ਰਿਫਤਾਰ ਕੀਤਾ ਸੀ ਕਹਿੰਦੇ ਜੀ 50 ਲੱਖ ਮੈਨੂੰ ਰਿਸ਼ਵਤ ਦੇਣ ਆਇਆ ਸੀ ਪਰ ਮੈਂ ਤਾਂ ਬੰਦਾ ਹੀ ਇਮਾਨਦਾਰ ਹਾਂ ਮੈਂ ਤਾਂ ਰਿਸ਼ਵਤ ਲੈਂਦਾ ਨਹੀਂ ਫੜ ਕੇ ਮੰਤਰੀ ਅੰਦਰ ਦਿੱਤਾ ਖਬਰਾਂ ਛਾਪੀਆਂ ਮੁੱਖ ਮੰਤਰੀ ਨੇ ਮਿਠਾ ਪੀ ਦਿੱਤੀ ਇਸ ਇਮਾਨਦਾਰ ਬਣੇ ਏਆਈਜੀ ਬਾਰੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਖੁਲਾਸੇ ਹੋਣ ਦੀ ਉਮੀਦ ਕੀਤੀ ਜਾ ਸਕਦੀ ਹੈ ਥਿੰਗਸ ਆਰ ਔਨ देयर ਵੇ ਟੂ ਪੰਜਾਬ ਦਾਸਟਵੇਜ਼ ਕਿੰਨੇ ਕੇਸ ਇਸ ਸ਼ਖਸ ਨੇ ਖਰਾਬ ਕੀਤੇ ਕਿਵੇਂ ਚਲਾਨ ਦੇ ਵਿੱਚ ਤਰੂਟੀਆਂ ਛੱਡੀਆਂ ਕਿਵੇਂ ਇੱਕ ਕਸਟੋਡੀਅਲ ਰੇਪਰ ਐਕਸਟਰਸ਼ਨ ਕੇਸ ਦੇ ਵਿੱਚ ਇਹ ਇੱਕ ਹੋਰ ਪੁਲਿਸ ਅਫਸਰ ਨੂੰ ਬਚਾਉਣ ਦੀ ਕੋਸ਼ਿਸ਼ ਲਗਾਤਾਰ ਕਰ ਰਿਹਾ ਹੈ ਗਲਤ ਕਾਨੂੰਨੀ ਸਟੈਪਸ ਚੱਕ ਕੇ ਕਾਨੂੰਨ ਦੇ ਮਤਲਬ ਕਿ ਗਲਤ ਤਰੀਕੇ ਨਾਲ ਸਹਾਇਤਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੋ ਇਟਸ ਕਲੀਅਰ ਕਿ ਵਜੀਲੈਂਸ ਬਿਊਰੋ ਦੇ ਵਿੱਚ ਸਟ੍ਰਕਚਰਲ ਚੇਂजेस ਦੀ ਲੋੜ ਐ ਤੁਰੰਤ ਜਿਸ ਬਾਰੇ ਸੀਨੀਅਰ ਅਧਿਕਾਰੀਆਂ ਨੂੰ ਗੌਰ ਦੇਣੀ ਚਾਹੀਦੀ ਹੈ ਗੌਰ ਪੰਜਾਬ ਸਰਕਾਰ ਨੂੰ ਵੀ ਦੇਣੀ ਚਾਹੀਦੀ ਹੈ ਟੂਵਰਡਸ ਮੋਹਾਲੀ ਪੁਲਿਸ ਦੇ ਕਾਰਨਾਮਿਆਂ ਬਾਰੇ ਜਿੱਥੇ ਕਿ ਫਰੋਤੀਆਂ ਹੋ ਰਹੀਆਂ ਨੇ ਅੱਜਕੱਲ ਪੁਲਿਸ ਵਿਭਾਗ ਨੂੰ ਜ਼ਿਆਦਾਤਰ ਲੋਕ ਫਰੋਤੀ ਵਿਭਾਗਾ ਕਹਿਣ ਲੱਗ ਪਏ ਨੇ ਸੀਐਮ ਸਾਹਿਬ ਧਿਆਨ ਦਿਓ ਇਸ ਬਾਰੇ ਵੀ ਵਾਟ ਦਿਸ ਗਵਰਨਮੈਂਟ ਟੂ ਸਕਸੀਡ ਅਸੀਂ ਚਾਹੁੰਦੇ ਆ ਕਿ ਮੁੱਖ ਮੰਤਰੀ ਕਾਮਯਾਬ ਹੋਵੇ ਕਿਉਂਕਿ ਹੋਰ ਕੋਈ ਆਪਸ਼ਨ ਨਜ਼ਰ ਨਹੀਂ ਆਉਂਦੀ ਮੈਨੂੰ ਰਜਿੰਦਰ ਸਿੰਘ ਤਗਨ ਨੂੰ ਆਗਿਆ ਦਿਓ ਜੀ ਸਤਿ ਸ਼੍ਰੀ ਅਕਾਲ ਨਮਸਕਾਰ ਖੁਦਾਫਿਸ